ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਈ ਅੱਜ ਹੋ ਗਈ ਜਿਹੜੀ 20 ਦਸੰਬਰ ਤੇ ਦਿਨ ਹੋ ਗਿਆ ਬਈ ਅੱਜ ਸ਼ਨੀਵਾਰ ਤੇ ਟਾਈਮ ਬਈ ਸਵੇਰੇ 9 ਵਜ ਗਏ ਤੇ ਖੇਤ ਮਾ ਆਏ ਤੇ ਬਈ ਘੁੰਮਣ ਨਹਿਰ ਵਾਲੇ ਮਾ। ਦੇਖੋ ਬਈ ਅੱਜ ਧੁੰਦ ਕਿੰਨੀ ਜ਼ਿਆਦਾ ਪੈ ਰਹੀ ਆ। ਤੇ ਆਪਾਂ ਇੱਧਰ ਅਕਸਰ ਰੋਜ਼ ਗੇੜਾ ਮਾਰਾਂ ਸਵੇਰੇ ਸਵੇਰੇ ਤੇ ਆਪਣਾ ਮੋਟੂ ਗੈਲ ਹੋਆ ਦੇਖੋ। ਤੇ ਬਈ ਕਈ ਲੋਕ ਆਪਾਂ ਕਹਿ ਰਹੇ ਤੇ ਬਈ ਐਤਕੀ ਠੰਡ ਨਹੀਂ ਪੈ ਰਹੀ, ਵੀ ਠੰਡ ਨਹੀਂ ਪੈ ਰਹੀ। ਤੇ ਕਹਿ ਰਹੇ ਆ ਬਈ ਮਹੀਨਾ ਚੱਲ ਗਿਆ ਬਈ ਦਸੰਬਰ ਤੇ ਠੰਡ ਐਤਕੀ ਹੈ ਨਹੀਂ ਬਈ ਇੰਨੀ ਜ਼ਿਆਦਾ। ਪਰ ਬਈ ਰੱਬ ਨੇ ਪਿਛਲੇ 3 ਦਿਨਾਂ ਤੋਂ ਦਿਖਾ ਦਿਆ ਵੀ ਠੰਡ ਹਜੇ ਆਣੀ ਆ। ਤੇ ਉਸਕਾ ਦੇਖੋ ਬਈ ਸਾਨੂੰ ਟ੍ਰੇਲਰ, ਕਿਉਂਕਿ ਸਵੇਰੇ, ਸੌਰੀ, ਪਿਛਲੇ 3 ਦਿਨਾਂ ਤੋਂ ਬਈ ਫੁੱਲ ਧੁੰਦ ਪੈ ਰਹੀ ਆ। ਤੇ ਅੱਜ 20 ਤਰੀਕ ਆ ਬਈ, 17 ਤਰੀਕ ਤੇ ਵੀ ਫੁੱਲ ਧੁੰਦ ਤੇ ਫੁੱਲ ਠੰਡੀ ਠੰਡੀ ਹਵਾ ਚਲਾ ਉਹ ਦੇਖੋ। ਤੇ ਕਿੰਨੀ ਜ਼ਿਆਦਾ ਵੀ ਸਵੇਰ ਕੇ 9 ਵੱਜ ਗਏ, ਹਲੇ ਵੀ ਦੇਖ ਲਓ ਵੀ ਧੁੰਦ ਕਿੰਨੀ ਜ਼ਿਆਦਾ ਆ ਰਹੀ, ਉਹ ਸਾਰਾ ਦਿਨ ਬਈ ਅੱਜ ਉਤਰਦੀ ਨਹੀਂ। ਤੇ ਕੱਲ੍ਹ ਵੀ ਬਈ ਥੋੜ੍ਹਾ ਜਿਹਾ ਸੂਰਜ ਨਿਕਲਿਆ ਤਾ 12, 1 ਵਜੇ, 2 ਵਜੇ ਜਾਗਾ, ਉਸ ਤੋਂ ਬਾਅਦ ਵੀ ਫੇਰ ਧੁੰਦ ਪੈ ਗਈ ਤੀ। ਤੇ ਅਕਸਰ ਆਪਾਂ ਬਈ ਸਵੇਰੇ ਇੱਧਰ ਗੇੜਾ ਮਾਰਨਾ ਵਾ ਆਪਣੇ ਨਹਿਰ ਵਾਲੀ, ਉਹ ਆਪਣੀ ਸਰੋਂ ਆ ਦੇਖੋ ਬਈ, ਤੇ ਉੱਧਰ ਆਪਣੀ ਕਣਕ ਆ, ਤੇ ਉਹ ਆਪਣਾ ਮੋਟੂ, ਮੋਟੂ ਉਰਾ ਆ ਜਾ। ਤਾਂ ਬਈ ਆਪਾਂ ਤੂੜੀ ਲੈਣ ਆਏ ਤੇ ਸਵੇਰੇ, ਉਹ ਆਪਣੇ ਪਿੰਡ ਮਾ ਕੁੱਪਾ ਆਪਣਾ ਉੱਥਾ, ਤੇ ਆਪਾਂ ਚੱਲ ਰੇਹੜੀ ਖੜਾ ਕੇ ਉੱਧਰ ਨੂੰ, ਨਾਲ ਆਪਣਾ ਮੋਟੂ ਨੂੰ ਘੁਮਾਉਣ ਲੈ ਜਾ। ਤੇ ਬਈ ਉਹ ਮੋਟੂ ਬਹੁਤ ਸ਼ੈਤਾਨ ਹੋ ਰਿਹਾ, ਕਿਉਂਕਿ ਸਵੇਰੇ ਸਵੇਰੇ ਬਈ 7 ਵਜੇ ਆਪਾਂ ਨੂੰ ਠਾਲਣ ਲੱਗ ਜਾਏ ਉਹ, ਤੇ ਸਵੇਰੇ 7 ਵਜੇ ਵੀ ਆਪਣਾ ਕੰਬਲ ਖਿੱਚਣ ਲੱਗ ਜਾ ਵੀ ਚੱਲ ਚੱਲੀਏ। ਤੇ ਰੇਹੜੀ ਬਈ ਆਪਾਂ ਬਾਅਦ ਮਾ ਕੱਢਾਂਗੇ, ਉਹ ਸਭ ਤੋਂ ਪਹਿਲਾਂ ਗੇਟ ਤੇ ਬਾਹਰ ਵਾ ਰੇਹੜੀ ਗੈਲ। ਤੇ ਜਦ ਵੀ ਆਪਾਂ ਕੱਖ ਲੈਣਾ ਵਾ ਜਾਂ ਤੂੜੀ ਲੈਣਾ ਵਾ, ਤੇ ਗੈਲ ਗੈਲ ਬਈ ਉਹ ਆਪਣਾ ਬਹੁਤ ਵਧੀਆ ਆਪਣਾ ਮੋਟੂ ਆਇਓ, ਆ ਜਾ, ਆ ਜਾ। ਤੇ ਵੀ ਠੰਡ ਬਈ ਬਹੁਤ ਜ਼ਿਆਦਾ ਪੈ ਰਹੀ ਹੈ, ਧੁੰਦ ਤੋਂ ਥਮੇ ਦੇਖ ਹੀ ਸਕਦੇ ਹੋ ਵੀ। ਤੇ ਸਵੇਰੇ ਤਾਂ ਬਹੁਤ ਜ਼ਿਆਦਾ ਆਉਂਦੀ ਵੀ, ਜਿੱਥੇ ਟਰੈਲੀ ਖੜੀ ਹੈ ਉਹ ਵੀ ਨਹੀਂ ਦਿਖ ਰਹੀ ਤੀ। ਤੇ ਫਿਰ ਥੋੜ੍ਹੀ ਜਿਹੀ ਘਟੀ ਆ ਕਿਉਂਕਿ 9 ਵੱਜ ਗਏ ਵੀ ਸਵੇਰ ਕੇ। ਤੇ ਕਈ ਆਪਣੇ ਵੀਰ ਕਹਿ ਰਹੇ ਤੇ ਬਈ ਐਤਕੀ ਠੰਡ ਨਹੀਂ ਪਈ, ਤੇ ਦੇਖ ਲਓ ਬਈ 2-3 ਦਿਨ ਮੈਂ ਰੱਬ ਨੇ ਦਿਖਾ ਦਿਆ। ਤੇ ਯੋ ਹਫ਼ਤਾ ਵੀ ਤੁਹਾਨੂੰ ਪਤਾ ਸਵਾ ਕੇ ਟਾਈਮ ਚੱਲ ਰਿਹਾ ਤੇ ਫੁੱਲ ਧੁੰਦ ਪੈਵਾਗੀ ਤੇ ਬੱਦਲਵਾਈ ਵੀ ਦੱਸ ਰਹੀ ਹੈ ਬਈ ਮੀਂਹ ਵੀ ਕੋਈ ਪਤਾ ਨਹੀਂ ਪੈ ਵੀ ਸਕਾ। ਤੇ ਬਾਕੀ ਧੁੰਦ ਥਮੇ ਦੇਖ ਲਓ। ਚਲੀਏ।